ਪਿਆਰੇ ਦਰਸ਼ਕੋ, ਕੀ ਤੁਸੀਂ ਕਲਪਨਾ ਕਰ ਸਕਦੇ ਹੋ ਕਿ ਇੱਕ ਸਵੇਰੇ ਉੱਠਣਾ ਅਤੇ ਪਤਾ ਲੱਗਣਾ ਕਿ ਕੈਨੇਡਾ ਜਾਣ ਦੇ ਤੁਹਾਡੇ ਸੁਪਨੇ ਅਚਾਨਕ ਖਤਰੇ ਵਿੱਚ ਹਨ? ਹਾਂਜੀ, ਇਹ ਸੱਚ ਹੋ ਰਿਹਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ 8 ਨਵੇਂ ਧਮਾਕੇਦਾਰ ਕੈਨੇਡੀਅਨ ਇਮੀਗ੍ਰੇਸ਼ਨ ਬਦਲਾਵਾਂ ਬਾਰੇ ਗੱਲ ਕਰਾਂਗੇ ਜੋ ਹੁਣੇ ਲਾਗੂ ਹੋਏ ਹਨ। ਇਹ ਬਦਲਾਅ ਤੁਹਾਡੇ ਇਮੀਗ੍ਰੇਸ਼ਨ ਪਲਾਨ ਨੂੰ ਕਿਵੇਂ ਬਦਲ ਸਕਦੇ ਹਨ, ਜਾਣਨ ਲਈ ਅੰਤ ਤੱਕ ਜ਼ਰੂਰ ਦੇਖੋ। ਸਭ ਤੋਂ ਪਹਿਲਾਂ, ਬ੍ਰਿਟਿਸ਼ ਕੋਲੰਬੀਆ ਨੇ ਆਪਣੇ ਇਮੀਗ੍ਰੇਸ਼ਨ ਪ੍ਰੋਗਰਾਮ ਤੇ ਬ੍ਰੇਕ ਲਗਾ ਦਿੱਤੀ ਹੈ। ਸੰਘੀ ਸਰਕਾਰ ਨੇ BC ਦੇ ਨਾਮਨਿਯੁਕਤ ਕੋਟੇ ਨੂੰ ਅੱਧਾ ਕਰ ਦਿੱਤਾ ਹੈ, 8000 ਤੋਂ ਘਟਾ ਕੇ ਸਿਰਫ 4000 ਨਾਮਨਿਯੁਕਤ 2025 ਲਈ। ਹਜ਼ਾਰਾਂ ਉਮੀਦਵਾਰ ਇੰਤਜ਼ਾਰ ਕਰ ਰਹੇ ਹਨ, ਪਰ ਸਿਰਫ ਕੁਝ ਹੀ ਚੁਣੇ ਜਾਣਗੇ। ਇਹ ਪਹਿਲਾ ਬਦਲਾਅ ਹੈ ਅਤੇ ਇਹ ਬਹੁਤ ਵੱਡਾ ਹੈ। ਇਸ ਦਾ ਮਤਲਬ 2900 ਸਪਾਟਸ ਪੁਰਾਣੀਆਂ ਅਰਜ਼ੀਆਂ ਲਈ ਅਤੇ ਸਿਰਫ 1100 ਨਵੀਆਂ ਅਰਜ਼ੀਆਂ ਲਈ। ਅੱਗੇ ਦੂਜਾ ਬਦਲਾਅ, ਹੈਲਥ ਕੇਅਰ ਸਟਰੀਮ ਨੂੰ ਸੀਮਤ ਕਰ ਦਿੱਤਾ ਗਿਆ ਹੈ। ਹੁਣ ਸਿਰਫ ਫਰੰਟਲਾਈਨ ਹੈਲਥ ਪ੍ਰੋਫੈਸ਼ਨਲ ਜਿਵੇਂ ਡਾਕਟਰ, ਨਰਸਾਂ ਅਤੇ ਸੰਬੰਧਿਤ ਸਿਹਤ ਕਰਮਚਾਰੀ ਹੀ ਯੋਗ ਹਨ। ਸਪੋਰਟ ਸਟਾਫ ਅਤੇ ਪ੍ਰਸ਼ਾਸਨਿਕ ਰੋਲ ਵਾਲੇ ਬਾਹਰ ਹਨ। ਜੇ ਤੁਸੀਂ ਹੈਲਥ ਕੇਅਰ ਵਿੱਚ ਹੋ ਤਾਂ ਇਹ ਜਾਂਚੋ ਕਿ ਤੁਸੀਂ ਇਸ ਸ਼੍ਰੇਣੀ ਵਿੱਚ ਫਿੱਟ ਹੋ ਜਾਂ ਨਹੀਂ। ਤੀਜਾ ਬਦਲਾਅ, ਅਤੇ ਇਹ ਵਪਾਰੀਆਂ ਲਈ ਚੰਗੀ ਖਬਰ ਹੈ, ਐਂਟਰਪ੍ਰੈਨਿਓਰ ਇਮੀਗ੍ਰੇਸ਼ਨ ਸਟਰੀਮ ਅਜੇ ਵੀ ਖੁੱਲ੍ਹੀ ਹੈ। ਜੇ ਤੁਸੀਂ ਕੈਨੇਡਾ ਵਿੱਚ ਵਪਾਰ ਸ਼ੁਰੂ ਕਰਨ ਜਾਂ ਨਿਵੇਸ਼ ਕਰਨ ਦੀ ਸੋਚ ਰਹੇ ਹੋ ਤਾਂ ਇਹ ਤੁਹਾਡਾ ਮੌਕਾ ਹੈ। BC ਅਜੇ ਵੀ ਇਸ ਸਟਰੀਮ ਅਧੀਨ ਅਰਜ਼ੀਆਂ ਦੇ ਸੱਦੇ ਜਾਰੀ ਕਰ ਰਿਹਾ ਹੈ ਅਤੇ ਜੋ ਨੌਕਰੀਆਂ ਬਣਾ ਸਕਦੇ ਹਨ ਜਾਂ ਅਰਥ ਵਿਵਸਥਾ ਨੂੰ ਵਧਾ ਸਕਦੇ ਹਨ, ਉਹਨਾਂ ਨੂੰ ਤਰਜੀਹ ਮਿਲੇਗੀ। ਚੌਥਾ ਬਦਲਾਅ, ਹਾਈ ਇੰਪੈਕਟ ਸਕਿਲਡ ਵਰਕਰਸ ਤੇ ਫੋਕਸ। ਜਨਰਲ ਅਤੇ ਪ੍ਰਾਇਓਰਿਟੀ ਆਕੂਪੇਸ਼ਨ ਡਰਾਅ ਸਸਪੈਂਡ ਹਨ। 2025 ਵਿੱਚ ਸਿਰਫ 100 ਰਜਿਸਟਰੈਂਟਸ ਨੂੰ ਸੱਦੇ ਮਿਲਣਗੇ ਅਤੇ ਇਹ ਸਿਰਫ ਉਹਨਾਂ ਲਈ ਜੋ ਨੌਕਰੀਆਂ ਬਣਾਉਣ, ਨਿਵੇਸ਼ ਕਰਨ ਜਾਂ ਖੇਤਰੀ ਵਿਕਾਸ ਵਿੱਚ ਯੋਗਦਾਨ ਦੇ ਸਕਣ। ਕੀ ਤੁਸੀਂ ਇਸ ਸ਼੍ਰੇਣੀ ਵਿੱਚ ਆਉਂਦੇ ਹੋ? ਪੰਜਵਾਂ ਬਦਲਾਅ, ਅਰਲੀ ਚਾਈਲਡਹੁੱਡ ਐਜੂਕੇਟਰਸ ਤੇ ਨਵਾਂ ਫੋਕਸ। ਸਰਕਾਰ ਉਹਨਾਂ ਦੀ ਮਹੱਤਤਾ ਨੂੰ ਮੰਨਦੀ ਹੈ, ਪਰ ਸਿਰਫ ਉੱਚ ਯੋਗਤਾਵਾਂ ਵਾਲੇ ਹੀ ਤਰਜੀਹ ਪ੍ਰਾਪਤ ਕਰਨਗੇ। ਅਸਿਸਟੈਂਟਸ ਨੂੰ ਬਾਹਰ ਕੀਤਾ ਗਿਆ ਹੈ। ਜੇ ਤੁਸੀਂ ਇਸ ਖੇਤਰ ਵਿੱਚ ਹੋ ਤਾਂ ਆਪਣੀਆਂ ਯੋਗਤਾਵਾਂ ਦੀ ਜਾਂਚ ਕਰੋ। ਛੇਵਾਂ ਬਦਲਾਅ, ਸੋਸ਼ਲ ਅਤੇ ਕਮਿਊਨਿਟੀ ਸਰਵਿਸ ਵਰਕਰਸ ਲਈ ਸਖਤ ਮਾਪਦੰਡ। BC ਸਿਹਤ ਮੰਤਰਾਲੇ ਨਾਲ ਮਿਲ ਕੇ ਸਖਤ ਦਿਸ਼ਾ ਨਿਰਦੇਸ਼ ਲਿਆ ਰਿਹਾ ਹੈ ਜੋ ਪੇਸ਼ੇਵਰ ਮਿਆਰ ਵਧਾਉਣਗੇ। ਇਸ ਨਾਲ ਕੁਝ ਅਰਜ਼ੀਦਾਰਾਂ ਲਈ ਮੁਸ਼ਕਲ ਵੱਧ ਸਕਦੀ ਹੈ। ਸੱਤਵਾਂ ਬਦਲਾਅ, ਅਤੇ ਇਹ ਵਿਦਿਆਰਥੀਆਂ ਲਈ ਵੱਡਾ ਹੈ, ਸਟੂਡੈਂਟ ਸਟਰੀਮਸ ਤੇ ਰੋਕ ਲੱਗ ਗਈ ਹੈ। ਇਹ ਉਹਨਾਂ ਅੰਤਰਰਾਸ਼ਟਰੀ ਗ੍ਰੈਜੂਏਟਸ ਨੂੰ ਪ੍ਰਭਾਵਿਤ ਕਰੇਗੀ ਜੋ ਸਥਾਈ ਨਿਵਾਸੀ ਬਣਨ ਦੀ ਉਮੀਦ ਰੱਖਦੇ ਹਨ। ਤਿੰਨ ਨਵੀਆਂ ਸਟਰੀਮਸ ਦੀਆਂ ਯੋਜਨਾਵਾਂ ਰੁਕ ਗਈਆਂ ਹਨ ਅਤੇ 1 ਸਤੰਬਰ 2024 ਤੋਂ 7 ਜਨਵਰੀ 2025 ਦਰਮਿਆਨ ਦਿੱਤੀਆਂ IPG ਅਰਜ਼ੀਆਂ ਵੇਟਲਿਸਟ ਤੇ ਹਨ। ਅੰਤ ਵਿੱਚ ਅੱਠਵਾਂ ਬਦਲਾਅ, IPG ਅਰਜ਼ੀਆਂ ਵਿੱਚ ਦੇਰੀ ਅਤੇ ਵਰਕ ਪਰਮਿਟ ਐਕਸਟੈਂਸ਼ਨਸ ਤੇ ਸਖਤੀ। ਇਹ ਅਸਥਾਈ ਵਰਕਰਜ਼ ਲਈ ਅਨਿਸ਼ਚਿਤਤਾ ਪੈਦਾ ਕਰ ਰਿਹਾ ਹੈ, ਪਰ 1 ਸਤੰਬਰ 2024 ਤੋਂ ਪਹਿਲਾਂ ਦਿੱਤੀਆਂ ਅਰਜ਼ੀਆਂ ਇਸ ਸਾਲ ਪ੍ਰੋਸੈਸ ਹੋਣਗੀਆਂ ਅਤੇ BC IRCC ਨਾਲ ਮਿਲ ਕੇ ਵੇਟਲਿਸਟ ਅਰਜ਼ੀਦਾਰਾਂ ਦੇ ਵਰਕ ਪਰਮਿਟ ਵਧਾਉਣ ਤੇ ਕੰਮ ਕਰ ਰਿਹਾ ਹੈ। ਤਾਂ ਇਸ ਸਭ ਦਾ ਕੀ ਮਤਲਬ? BC ਦੇ 2025 ਦੇ ਇਮੀਗ੍ਰੇਸ਼ਨ ਸੁਧਾਰ ਸਾਨੂੰ ਯਾਦ ਦਿਵਾਉਂਦੇ ਹਨ ਕਿ ਸੀਮਤ ਸੰਘੀ ਫੰਡਿੰਗ ਨਾਲ ਪ੍ਰੋਵਿੰਸ਼ੀਅਲ ਤਰਜੀਹਾਂ ਰਾਤੋਂ ਰਾਤ ਬਦਲ ਸਕਦੀਆਂ ਹਨ। ਸਖਤ ਯੋਗਤਾਵਾਂ ਅਤੇ ਘੱਟ ਸੱਦਿਆਂ ਨਾਲ ਸਿਰਫ ਸਭ ਤੋਂ ਵਧੀਆ ਤਿਆਰ ਉਮੀਦਵਾਰ ਹੀ ਸਫਲ ਹੋਣਗੇ। ਸਮਾਂ ਤੇਜ਼ੀ ਨਾਲ ਬੀਤ ਰਿਹਾ ਹੈ ਅਤੇ ਤਿਆਰੀ ਜ਼ਰੂਰੀ ਹੈ।
ਇਹ ਸੀ ਅੱਜ ਦੀ ਵੀਡੀਓ। ਸਾਨੂੰ ਤੁਹਾਡੇ ਵਿਚਾਰ ਜਾਣਨੇ ਪਸੰਦ ਹਨ, ਇਸ ਲਈ ਕਿਰਪਾ ਕਰਕੇ ਹੇਠਾਂ ਕਮੈਂਟ ਕਰੋ। ਸਾਡੀ ਵੀਡੀਓ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਸੀਂ ਨਵੀਆਂ ਅਪਡੇਟਸ ਨਾਲ ਜੁੜੇ ਰਹੋ।